ਸਵਾਗਤ ਹੈ ਦੋਸਤੋ ਤੁਹਾਡਾ। ਅੱਜ ਤੁਹਾਨੂੰ ਇਸ ਚੈਨਲ ਦੇ ਉੱਪਰ ਦੱਸਾਂਗੇ ਕਿ ਏਕ ਪੇੜ ਮਾਂ ਕੇ ਨਾਮ ਤੁਸੀਂ ਕਿਸ ਤਰ੍ਹਾਂ ਰਜਿਸਟਰ ਕਰਨਾ ਹੈ ਤੇ ਕਿਸ ਤਰ੍ਹਾਂ ਆਪਣੀ ਫੋਟੋ ਹੈ ਜਿਹੜੀ ਉਹ ਅਪਲੋਡ ਕਰਨੀ ਹੈ ਤੇ ਕਿਸ ਤਰ੍ਹਾਂ ਆਪਣਾ ਸਰਟੀਫਿਕੇਟ ਹੈ ਜਿਹੜਾ ਉਹ download ਕਰਨਾ ਹੈ। ਸੋ ਇਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ Google Chrome ਦੇ ਵਿੱਚ ਜਾਣਾ ਹੈ ਤੇ ਉੱਪਰ ਲਿੰਕ ਦੇ ਵਿੱਚ ਏਕ ਪੇੜ ਮਾਂ ਕੇ ਨਾਮ ਫਿਲ ਕਰਨਾ ਹੈ ਤੇ ਓਕੇ ਕਰਨਾ ਹੈ। ਤਾਂ ਤੁਹਾਡੇ ਕੋਲ ਜੋ ਸਭ ਤੋਂ ਪਹਿਲਾਂ ਉੱਪਰ ਸਾਈਟ education dot gov dot in ਆਏਗਾ, ਉਸ ਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ ਜਾਵੇਗਾ। ਤੁਸੀਂ ਨੀਚੇ ਆਣਾ, ਇਸ ਤਰ੍ਹਾਂ ਦੀ ਫੋਟੋ ਦਿਖੇਗੀ ਔਰ ਉਸ ਤੋਂ ਨੀਚੇ ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਦਾ ਫਾਰਮੈਟ ਤੁਹਾਡੇ ਕੋਲੇ ਮਿਲੇਗਾ। ਇਸ ਫਾਰਮੈਟ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣਾ ਜੋ ਸਟੂਡੈਂਟ ਹੈ ਉਸ ਦਾ ਨਾਮ, ਉਸਕਾ ਸੌਰੀ ਸਭ ਤੋਂ ਪਹਿਲਾਂ ਸਟੂਡੈਂਟ ਦਾ ਨਾਮ ਮੈਂ ਕੋਈ ਵੀ ਇੱਥੇ ਸੈਂਪਲ ਦੇ ਤੌਰ ਤੇ ਫਿਲ ਕਰਦਾ। ਸੋ ਉਸ ਤੋਂ ਬਾਅਦ ਉਸ ਦੀ ਮਦਰ ਦਾ ਨਾਮ, ਸੋ ਉਸ ਤੋਂ ਬਾਅਦ ਉਸ ਦੇ ਪਿਤਾ ਦਾ ਨਾਮ, ਉਸ ਤੋਂ ਬਾਅਦ ਉਸ ਦੀ ਕਲਾਸ, ਮੰਨ ਲਓ ਮੈਂ ਇੱਥੇ ਫੋਰਥ ਕਲਾਸ ਫਿਲ ਕਰਤੀ ਹੈ। ਉਸ ਤੋਂ ਬਾਅਦ ਉਸ ਦੀ ਏਜ, ਮੰਨ ਲਓ ਗਿਆਰਾਂ ਸਾਲ ਜਾਂ ਦਸ ਸਾਲ ਉਸ ਦੀ ਏਜ ਹੈ। ਉਸ ਤੋਂ ਬਾਅਦ ਜੈਂਡਰ, ਲੜਕੀ ਹੈ, ਫੀਮੇਲ। ਯੂਡਾਈਸ, ਤੁਸੀਂ ਆਪਣੇ ਸਕੂਲ ਦਾ ਯੂਡਾਈਸ ਕੋਡ ਭਰ ਦੇਣਾ। ਉਸ ਤੋਂ ਬਾਅਦ ਤੁਸੀਂ ਜਿਹੜੀ ਫਾਈਲ ਹੈ ਉਹ ਚੂਜ਼ ਕਰਨੀ ਹੈ ਆਪਣੀ ਗੈਲਰੀ ਦੇ ਵਿੱਚੋਂ। ਗੈਲਰੀ ਦੇ ਵਿੱਚ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਬੱਚੇ ਦੀ ਜੋ ਵੀ ਹੈਗੀ ਫੋਟੋ ਪੌਦਾ ਲਾਉਂਦਿਆਂ ਦੀ, ਜੋ ਉਹ ਬੱਚੇ ਦੀ ਤੁਸੀਂ ਅਪਲੋਡ ਕਰ ਦੇਣੀ ਹੈ ਤੇ ਇਸ ਤਰ੍ਹਾਂ ਆ ਜਾਵੇਗੀ। ਤੇ ਇਸ ਤੋਂ ਬਾਅਦ ਤੁਸੀਂ ਇਹ ਚੈੱਕ ਆ ਜਿਹੜਾ ਕਲਿੱਕ ਕਰ ਦੇਣਾ ਅਤੇ ਇਸ ਨੂੰ ਸਬਮਿਟ ਕਰ ਦੇਣਾ। ਸਬਮਿਟ ਕਰਨ ਤੋਂ ਬਾਅਦ download ਸਰਟੀਫਿਕੇਟ ਦਾ ਲਿੰਕ ਆਏਗਾ ਤੁਹਾਡੇ ਕੋਲ ਅਤੇ ਸਰਟੀਫਿਕੇਟ ਨੂੰ ਤੁਸੀਂ ਨੀਚੇ ਡਾਊਨਲੋਡ ਇਮੇਜ ਦੇ ਉੱਤੇ ਜਾ ਕੇ ਕਲਿੱਕ ਕਰਨਾ ਹੈ ਤੇ ਤੁਹਾਡੇ ਕੋਲ ਇਹ ਸਰਟੀਫਿਕੇਟ ਇਸ ਤਰ੍ਹਾਂ ਦੇਖੋਗੇ ਕਿ ਡਾਊਨਲੋਡ ਹੋ ਜਾਵੇਗਾ। ਤੇ ਇਸ ਨੂੰ ਤੁਸੀਂ ਫਿਰ ਆਪਣੇ ਸੰਬੰਧਿਤ ਅਧਿਆਪਕ ਦੇ ਨਾਲ WhatsApp ਦੇ ਉੱਪਰ ਸ਼ੇਅਰ ਦੇ ਲਿੰਕ ਤੇ ਜਾ ਕੇ ਸ਼ੇਅਰ ਕਰ ਸਕਦੇ ਹੋ। ਸੋ ਇਹ ਸੀ ਜੀ ਏਕ ਪੇੜ ਮਾਂ ਕੇ ਨਾਮ। ਤੁਸੀਂ ਇਸ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਦੱਸਣਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।